ਪਹਾੜਾਂ ਵਿੱਚ ਹੋ ਰਹੀ ਬਰਸਾਤ ਕਾਰਨ ਜਿੱਥੇ ਪਾਣੀ ਨੇ ਕਈ ਇਲਾਕਿਆਂ ਵਿੱਚ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਕਲਾਨੌਰ ਦੇ ਕਿਰਨ ਨਾਲੇ ਵਿੱਚ ਵੀ ਪਾਣੀ ਦਾ ਪੱਧਰ ਵਧਣ ਨਾਲ ਜਿੱਥੇ ਗੁੱਜਰ ਭਾਈਚਾਰੇ ਦੇ ਕੁੱਲ ਡੁੱਬ ਗਏ ਹਨ, ਉੱਥੇ ਹੀ ਕਿਸਾਨਾਂ ਨੂੰ ਵੀ ਇਸ ਪਾਣੀ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਗੱਲਬਾਤ ਕਰਾਉਂਦੇ ਹਾਂ ਕਿਸਾਨਾਂ ਨਾਲ ਅਤੇ ਗੁੱਜਰ ਭਾਈਚਾਰੇ ਦੇ ਲੋਕਾਂ ਨਾਲ। ਤੁਸੀਂ ਬਣੇ ਰਹੋ KALANAUR POST NEWS ਦੇ ਨਾਲ। ਤੁਸੀਂ ਦੇਖ ਰਹੇ ਹੋ KALANAUR POST NEWS। ਇਸ ਟਾਈਮ ਖੜੇ ਹਾਂ ਕਿਰਨ ਨਾਲੇ ਦੇ ਕੰਢੇ ਤੇ, ਜਿੱਥੇ ਪਾਣੀ ਦਾ ਪੱਧਰ ਵੱਧ ਗਿਆ ਤੇ ਲੋਕਾਂ ਦੀ ਮਤਲਬ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਵਧਦੀਆਂ ਨਜ਼ਰ ਆ ਰਹੀਆਂ ਨੇ। ਸਾਡੇ ਨਾਲ ਮੌਜੂਦ ਨੇ ਭਾਈ, ਕੀ ਨਾਂ ਜੀ ਆਪਣਾ ਜੀ?
ਅਮਰਜੀਤ ਸਿੰਘ ਜੀ।
ਕੀ ਚੱਕਰ ਜੇ ਮਤਲਬ ਇੱਕ ਦਿਨ ਵੇਖਿਆ ਸੀਗਾ ਤੁਸੀਂ ਆਪਣੇ ਕੋਲ ਜੇਸੀਬੀ ਲਾਈ ਹੋਈ ਸੀ, ਤੁਸੀਂ ਲਾਈ ਕਿ ਜਾਂ ਸਰਕਾਰ ਵੱਲੋਂ ਲਾਈ ਸੀ?
ਹਾਂਜੀ ਹਾਂਜੀ ਨਹੀਂ, ਅਸੀਂ ਆਪਣੇ ਲੈਵਲ ਤੇ ਉਗਰਾਹੀ ਕਰਕੇ ਲਾਈ ਸੀ ਜੀ। ਉਹ ਪੰਚਾਇਤ ਦੇ ਰਕਬੇ ਦਾ ਬਹੁਤਾ ਪਾਣੀ ਨਿਕਲਦਾ, ਕੁਝ ਮਾਲਕੀਆਂ ਦਾ ਵੀ ਨਿਕਲਦਾ ਵਾ। ਤੇ ਉਹ ਨਾਲਾ ਜਿਹੜਾ ਸਾਫ਼ ਕੀਤਾ ਸੀ, ਉੱਥੇ ਕਣਕ ਵੀ ਮਰ ਜਾਂਦੀ ਆ ਤੇ ਝੋਨੇ ਵੀ ਮਰ ਜਾਂਦੇ ਨੇ। ਜਾਣੀ ਕਿ ਤਕਰੀਬਨ ਘੱਟੋ ਘੱਟ ਵੀ ਤਾਂ ਹਜ਼ਾਰ ਬਾਰਾਂ ਸੌ ਏਕੜ ਦਾ ਪਾਣੀ ਇਸੇ ਨਾਲੇ ਰਾਹੀਂ ਜਾਂ ਦੋ ਇੱਕ ਨਾਲਾ ਹੋਰ ਆ ਨਾਲ, ਉਹਨਾਂ ਥਾਣੀ ਨਿਕਲਦਾ। ਅੱਜ ਤੱਕ ਪੰਚਾਇਤ ਨੇ ਜਾਂ ਕਿਸੇ ਪ੍ਰਸ਼ਾਸਨ ਨੇ ਉਹਦੀ ਸਫਾਈ ਨਹੀਂ ਕਰਾਈ। ਅਸੀਂ ਬੜੀ ਵਾਰੀ ਅਪੀਲ ਕੀਤੀ ਆ ਕਿ ਉਹ ਨਾਲੇ ਦੀ ਸਫਾਈ ਹੋਣੀ ਚਾਹੀਦੀ ਆ ਤੇ ਅਜੇ ਤੱਕ ਕਿਸੇ ਨੇ ਨਾਲੇ ਦੀ ਸਫਾਈ ਨਹੀਂ ਕਰਾਈ ਜਾਈ।
ਜਿਸ ਤਰ੍ਹਾਂ ਕਿਰਨ ਨਾਲੇ ਦੀ ਸਫਾਈ ਨਹੀਂ ਕਾਫੀ ਦੇਰ ਤੋਂ ਹੋਈ, ਜੇਕਰ ਲੱਗਦਾ ਵੀ ਜੇ ਸਫਾਈ ਹੁੰਦੀ ਤਾਂ ਇੰਨਾ ਪਾਣੀ ਨਹੀਂ ਚੜ੍ਹਨਾ?
ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਇਹ ਸਫਾਈ ਹਰ ਤਕਰੀਬਨ ਸਾਲ ਬਾਅਦ ਹੀ ਹੋਣੀ ਚਾਹੀਦੀ ਆ। ਪਿੱਛੇ ਨਾਲਿਆਂ ਦੀ ਸਫਾਈ ਹੋ ਜਾਂਦੀ ਆ, ਇਹ ਨਾਲੇ ਦੀ ਸਫਾਈ ਨਹੀਂ ਹੁੰਦੀ। ਕਲਾਨੌਰ ਜਿਹੜਾ ਰੜਿਆਣੇ ਨੂੰ ਪੁਲ ਜਾਂਦਾ ਵਾ, ਉਹ ਪੁਲ ਤੇ ਬਹੁਤ ਜ਼ਿਆਦਾ ਬੂਟੀ ਫਸੀ। ਅਸੀਂ ਆਪਣੇ ਲੈਵਲ ਤੇ ਉਗਰਾਹੀ ਕਰਕੇ ਤੇ ਉਹ ਬੂਟੀ ਵੀ ਕਢਾਈ ਆ। ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਇੱਧਰ ਦਿੱਤਾ।
ਸੋ ਇਹ ਸਨ ਲੋਕ ਜਿਨ੍ਹਾਂ ਨੇ ਕਹਿੰਦੇ ਵੀ ਮਤਲਬ ਪਾਣੀ ਦਾ ਪੱਧਰ ਵੱਧ ਚੁੱਕਾ ਹੈ ਤੇ ਜੇਕਰ ਪ੍ਰਸ਼ਾਸਨ ਨਹੀਂ ਧਿਆਨ ਦਿੰਦਾ ਤੇ ਹੋਰ ਵੀ ਨੁਕਸਾਨ ਹੋ ਜਾਂਦਾ, ਕਿ ਹਰ ਸਾਲ ਕਣਕ ਦਾ ਝੋਨੇ ਦਾ ਨੁਕਸਾਨ ਹੁੰਦਾ ਹੈ। ਬਣੇ ਰਹੋ KALANAUR POST NEWS ਨਾਲ, ਧੰਨਵਾਦ। ਪਾਪਾ, ਕੀ ਨਾਂ ਜੀ ਆਪਣਾ?
ਮਣੀ ਆ ਮੇਰਾ ਨਾਮ ਜੀ।
ਤੇ ਇਹ ਪਾਣੀ ਕਦੋਂ ਦਾ ਆਦਾ ਜੀ?
ਇਹ ਅੱਜ ਪ- ਪੰਜ ਚਾਰ ਦਿਨ ਹੋ ਗਿਆ, ਪੰਜ ਛੇ ਦਿਨ।
ਕਿੰਨੇ ਪਰਿਵਾਰ ਰਹਿੰਦੇ ਇੱਥੇ ਗੁੱਜਰਾਂ ਦੇ?
ਇੱਥੇ ਪੰਜ ਸੱਤ ਡੇਰੇ ਆ।
ਤੇ ਹੁਣ ਇਸ ਟਾਈਮ ਕਿੱਥੇ ਗਏ ਨੇ ਉਹ?
ਆਹ ਵੀ ਹਾਂ, ਪੁਲੋਂ ਪਾਰ ਡੰਗਰ ਬੱਧੇ ਉੱਥੇ, ਉਹਦੇ ਮੈਂ ਉਹ ਸੜਕਾਂ ਦੇ ਵਿੱਚ ਖਲੋਤੇ ਆ, ਹੋਰ ਕੀ ਕਰਨਾ।
ਤੇ ਤੁਸੀਂ ਅਜੇ ਵੀ ਮਤਲਬ ਪਾਣੀ ਲੰਘ ਕੇ ਜਾ ਰਹੇ, ਪਾਣੀ ਲੰਘ ਕੇ ਆ ਰਹੇ, ਪਿੱਛੇ ਆਪਣਾ ਮੱਝਾਂ ਵੀ ਲੱਗ- ਡੰਗਰ ਤੁਹਾਡੇ ਪਿੱਛੇ ਨੇ, ਤੇ ਕਿਵੇਂ ਜੇ ਮਤਲਬ ਪਾਣੀ ਰਾਤ ਨੂੰ ਹੋਰ ਆ ਜਾਂਦਾ ਤੇ ਕੀ ਕਰੋਗੇ?
ਉਧਰ ਡੰਗਰ ਉਧਰ ਲੈ ਜਾਣੇ ਨਾ, ਉਧਰ ਚਲ ਜਾਂਦੇ ਆ।
ਨਹੀਂ ਤੇ ਹੁਣੇ ਮੰਨ ਲਓ ਪਾਣੀ ਆ ਜਾਂਦਾ ਤੇ ਫੇਰ ਕੀ ਕਰੋਗੇ?
ਹੁਣ ਆ ਜਾ ਕੇ ਤਾਂ ਹੁਣੇ ਕੱਢ ਲੈਣੇ।
ਤੇ ਹੋਰ ਕੋਈ ਪਰਿਵਾਰ ਦੇ ਜੀ ਇੱਥੇ ਰਹਿ ਨਹੀਂ ਰਿਹਾ ਕੋਈ?
ਨਹੀਂ।
ਰਾਸ਼ਨ ਪਾਣੀ ਜਾਂ ਕਿਤੇ ਸਭ ਕੁਝ ਉੱਥੇ ਹੀ ਆ?
ਉਹ ਉੱਧਰ ਉਧਰ ਹੀ ਹੈ।
ਠੀਕ ਹੈ।
ਕੋਈ ਤੁਹਾਨੂੰ ਬੀਡੀਓ ਦਫ਼ਤਰ ਵੱਲੋਂ ਕਿਸੇ ਨੇ ਆ ਕੇ ਕਿਹਾ ਵੀ ਇੱਥੋਂ ਖਾਲੀ ਕਰੋ ਜਾਂ ਕਿੱਦਾਂ?
ਇੱਥੋਂ
ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਤੁਹਾਡੇ ਕੋਲ ਵੀ ਉੱਠ ਜਾਓ ਇੱਥੋਂ?
ਆਇਆ ਸੀ, ਪੁਲਿਸ ਵਾਲੇ ਬੰਦੇ ਆਏ ਸੀ, ਉਹਨਾਂ ਆਖਿਆ ਵੀ ਪਾਣੀ ਦਾ ਖਤਰਾ, ਕਿਤੇ ਉੱਚੇ ਥਾਂ ਹੋ ਜਾਏ।
ਅੱਛਾ, ਕਦੋਂ ਆਏ ਸੀ?
ਹਾਂ ਯਾਰ, ਪੰਜ ਚਾਰ ਦਿਨ ਹੋ ਗਏ ਨੂੰ ਉਹਨੂੰ।
ਕਿਉਂਕਿ ਹੁਣ ਦੇਖੋ ਨਾ ਪਾਣੀ ਕਿਰਨ ਦੇ ਬਰਾਬਰ ਆ ਚੁੱਕਾ ਹੈ, ਕਾਫੀ ਪਾਣੀ ਹੈ।
ਹਾਂ ਹਾਂ।
ਤੇ ਪਾਣੀ ਉਹਨਾਂ ਦੱਸਿਆ ਸਰ ਆਪਣਾ ਪ੍ਰਸ਼ਾਸਨ ਨੇ ਵੀ ਮਤਲਬ ਹੋਰ ਮਤਲਬ ਮੀਂਹ ਆਉਣਾ ਤਾਂ ਪਾਣੀ ਹੋਰ ਛੱਡ ਸਕਦੇ ਨੇ ਉਹ।
ਹਾਂ।
ਕੀ ਤੁਸੀਂ ਡਿੱਕਣ ਕਿਹਨੂੰ ਦੇ ਫਿਰ ਹੁਣ, ਮਤਲਬ ਕਿਉਂ ਨਹੀਂ ਜਾ ਰਹੇ ਇੱਥੋਂ ਛੱਡ ਕੇ ਫਿਰ ਇਸ ਚੀਜ਼ਾਂ ਨੂੰ?
ਚੱਲ ਜਾਣਾ ਉਹਨੇ ਘੜੀ ਕੁ, ਡੰਗਰ ਨੂੰ ਪੱਠੇ ਚਾਰ ਕੇ ਲੈ ਜਾਣੇ ਨੇ ਉੱਧਰ।
ਠੀਕ। ਕਿੰਨੇ ਜੀ ਨੇ ਉਧਰ ਇੱਥੇ ਤੁਹਾਡੇ?
ਇੱਥੇ ਸਾਡੇ ਪੰਜ ਚਾਰ ਡੇਰੇ ਆ।
ਪੰਜ ਚਾਰ ਡੇਰੇ ਹਨਾ।
ਹਾਂ।
ਸਰਕਾਰ ਨੂੰ ਤੁਸੀਂ ਕੋਈ ਕਰਨੀ ਨਹੀਂ ਚਾਹੁੰਦੇ ਹੋ ਅਪੀਲ ਕੋਈ ਵੀ ਤੁਹਾਨੂੰ ਮਤਲਬ ਇੱਥੋਂ ਕਿਤੇ ਹੋਰ ਸ਼ਿਫਟ ਕੀਤਾ ਜਾਵੇ?
ਸਰਕਾਰ ਨੂੰ ਬਥੇਰੇ ਵੋਟਾਂ ਵੀ ਅਸੀਂ ਦਿੱਤੀਆਂ ਨੇ, ਵੀ ਸਭ ਕੁਝ ਦਿੱਤਾ, ਸਾਡਾ ਕੋਈ ਹਿੱਲਾ ਕਰਦਾ ਨਹੀਂ ਹੁੰਦਾ, ਅਸੀਂ ਕੀ ਕਰੀਏ?
ਨਹੀਂ, ਕਿਸ ਤਰ੍ਹਾਂ ਹਿੱਲਾ ਕਹਿੰਦੇ ਤੁਸੀਂ?
ਹੈਂ?
ਕਿਸ ਕਿ- ਕਿ- ਕਿਵੇਂ ਦਾ ਹਿੱਲਾ ਕਹਿੰਦੇ ਹੋ ਵੀ? ਕਿਸ ਤਰ੍ਹਾਂ ਦਾ ਹਿੱਲਾ ਕਹਿੰਦੇ ਵੀ ਕਿਸ ਤਰ੍ਹਾਂ ਦਾ ਹਿੱਲਾ ਨਹੀਂ ਕਰਦੀ ਸਰਕਾਰ?
ਫਿਰ ਇਹ ਲਾਈ ਨਹੀਂ ਕਰੇ, ਕਿਤੇ ਬਹਿਣ ਨੂੰ ਜਗ੍ਹਾ ਦੇ ਦੇ ਜਾਂ ਕੋਈ ਮਦਦ ਦੇ, ਕੋਈ ਗ੍ਰਾਂਟ ਦੇ ਦੇ ਤੇ ਕਿਤੇ ਅਸੀਂ ਕੋਈ ਘਰ ਕੋਲਾ ਪਾ ਕੇ ਕਿਤੇ ਬਹਿ ਜਾਈਏ ਥੋੜਾ, ਮਦਦ ਦੋ ਇੱਕ ਥਾਂ। ਹਾਂ।
ਪਹਾੜਾਂ ਵਿੱਚ ਹੋ ਰਹੀ ਬਰਸਾਤ ਕਾਰਨ ਜਿੱਥੇ ਪਾਣੀ ਨੇ ਕਈ ਇਲਾਕਿਆਂ ਵਿੱਚ ਤਬਾਹੀ ਮਚਾਈ ਹੋਈ ਹੈ, ਉੱਥੇ ਹੀ ਕਲਾਨੌਰ ਦੇ ਕਿਰਨ ਨਾਲੇ ਵਿੱਚ ਵੀ ਪਾਣੀ ਦਾ ਪੱਧਰ ਵਧਣ ਨਾਲ ਜਿੱਥੇ ਗੁੱਜਰ ਭਾਈਚਾਰੇ ਦੇ ਕੁੱਲ ਡੁੱਬ ਗਏ ਹਨ, ਉੱਥੇ ਹੀ ਕਿਸਾਨਾਂ ਨੂੰ ਵੀ ਇਸ ਪਾਣੀ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਗੱਲਬਾਤ ਕਰਾਉਂਦੇ ਹਾਂ ਕਿਸਾਨਾਂ ਨਾਲ ਅਤੇ ਗੁੱਜਰ ਭਾਈਚਾਰੇ ਦੇ ਲੋਕਾਂ ਨਾਲ। ਤੁਸੀਂ ਬਣੇ ਰਹੋ KALANAUR POST NEWS ਦੇ ਨਾਲ। ਤੁਸੀਂ ਦੇਖ ਰਹੇ ਹੋ KALANAUR POST NEWS। ਇਸ ਟਾਈਮ ਖੜੇ ਹਾਂ ਕਿਰਨ ਨਾਲੇ ਦੇ ਕੰਢੇ ਤੇ, ਜਿੱਥੇ ਪਾਣੀ ਦਾ ਪੱਧਰ ਵੱਧ ਗਿਆ ਤੇ ਲੋਕਾਂ ਦੀ ਕ- ਮਤਲਬ ਜਿਹੜੀਆਂ ਮੁਸ਼ਕਲਾਂ ਨੇ ਉਹ ਵੀ ਵਧੀਆਂ ਨਜ਼ਰ ਆ ਰਹੀਆਂ ਨੇ। ਸਾਡੇ ਨਾਲ ਮੌਜੂਦ ਨੇ ਭਾਈ, ਕੀ ਨਾਂ ਜੀ ਆਪਣਾ ਜੀ?
ਅਮਰਜੀਤ ਸਿੰਘ ਜੀ।
ਕੀ ਚੱਕਰ ਜੇ ਮਤਲਬ ਇੱਕ ਦਿਨ ਵੇਖਿਆ ਸੀਗਾ ਤੁਸੀਂ ਆਪਣੇ ਵੱਲੋਂ ਜੇਸੀਬੀ ਲਾਈ ਹੋਈ ਸੀ, ਤੁਸੀਂ ਲਾਈ ਕਿ ਜਾਂ ਸਰਕਾਰ ਵੱਲੋਂ ਲਾਈ ਸੀ?
ਹਾਂਜੀ ਹਾਂਜੀ। ਨਹੀਂ, ਅਸੀਂ ਆਪਣੇ ਲੈਵਲ ਤੇ ਉਗਰਾਹੀ ਕਰਕੇ ਲਾਈ ਸੀ ਜੀ। ਉਹ ਪੰਚਾਇਤ ਦੇ ਰਕਬੇ ਦਾ ਬਹੁਤਾ ਪਾਣੀ ਨਿਕਲਦਾ, ਕੁਝ ਮਾਲਕੀਆਂ ਦਾ ਵੀ ਨਿਕਲਦਾ ਵਾ, ਤੇ ਉਹ ਨਾਲਾ ਜਿਹੜਾ ਸਾਫ਼ ਕੀਤਾ ਸੀ, ਉੱਥੇ ਕਣਕ ਵੀ ਮਰ ਜਾਂਦੀ ਆ ਤੇ ਝੋਨੇ ਵੀ ਮਰ ਜਾਂਦੇ ਨੇ। ਜਾਣੀ ਕਿ ਤਕਰੀਬਨ ਘੱਟੋ ਘੱਟ ਵੀ ਤਾਂ ਹਜ਼ਾਰ ਬਾਰਾਂ ਸੌ ਏਕੜ ਦਾ ਪਾਣੀ ਇਸੇ ਨਾਲੇ ਰਾਹੀਂ ਜਾਂ ਦੋ ਇੱਕ ਨਾਲਾ ਹੋਰ ਆ ਨਾਲ, ਉਹਨਾਂ ਥਾਣੀ ਨਿਕਲਦਾ। ਅੱਜ ਤੱਕ ਪੰਚਾਇਤ ਨੇ ਜਾਂ ਕਿਸੇ ਪ੍ਰਸ਼ਾਸਨ ਨੇ ਉਹਦੀ ਸਫਾਈ ਨਹੀਂ ਕਰਾਈ। ਅਸੀਂ ਬੜੀ ਵਾਰੀ ਅਪੀਲ ਕੀਤੀ ਆ ਕਿ ਉਹ ਨਾਲੇ ਦੀ ਸਫਾਈ ਹੋਣੀ ਚਾਹੀਦੀ ਆ, ਤੇ ਅਜੇ ਤੱਕ ਕਿਸੇ ਨੇ ਨਾਲੇ ਦੀ ਸਫਾਈ ਨਹੀਂ ਕਰਾਈ ਜਾਈ।
ਜਿਸ ਤਰ੍ਹਾਂ ਕਿਰਨ ਨਾਲੇ ਦੀ ਸਫਾਈ ਨਹੀਂ ਕਾਫੀ ਦੇਰ ਤੋਂ ਹੋਈ, ਜੇਕਰ ਲੱਗਦਾ ਵੀ ਜੇ ਸਫਾਈ ਹੁੰਦੀ ਤਾਂ ਇੰਨਾ ਪਾਣੀ ਨਹੀਂ ਚੜਨਾ?
ਹਾਂਜੀ ਹਾਂਜੀ ਹਾਂਜੀ। ਵੇਖੋ ਜੀ, ਇਹ ਸਫਾਈ ਹਰ ਤਕਰੀਬਨ ਸਾਲ ਬਾਅਦ ਹੀ ਹੋਣੀ ਚਾਹੀਦੀ ਆ। ਪਿੱਛੇ ਨਾਲਿਆਂ ਦੀ ਸਫਾਈ ਹੋ ਜਾਂਦੀ ਆ, ਇਹ ਨਾਲੇ ਦੀ ਸਫਾਈ ਨਹੀਂ ਹੁੰਦੀ। ਕਲਾਨੌਰ ਜਿਹੜਾ ਰੜਿਆਣੇ ਨੂੰ ਪੁਲ ਜਾਂਦਾ ਵਾ, ਉਹ ਪੁਲ ਤੇ ਬਹੁਤ ਜ਼ਿਆਦਾ ਬੂਟੀ ਫਸੀ। ਅਸੀਂ ਆਪਣੇ ਲੈਵਲ ਤੇ ਉਗਰਾਹੀ ਕਰਕੇ ਤੇ ਉਹ ਬੂਟੀ ਵੀ ਕਢਾਈ ਆ। ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਇੱਧਰ ਦਿੱਤਾ।
ਸੋ ਇਹ ਸਨ ਲੋਕ ਜਿਨ੍ਹਾਂ ਨੇ ਕਹਿੰਦੇ ਵੀ ਮਤਲਬ ਪਾਣੀ ਦਾ ਪੱਧਰ ਵੱਧ ਚੁੱਕਾ ਹੈ ਤੇ ਜੇਕਰ ਪ੍ਰਸ਼ਾਸਨ ਨਹੀਂ ਧਿਆਨ ਦਿੰਦਾ ਤੇ ਹੋਰ ਵੀ ਨੁਕਸਾਨ ਹੋ ਜਾਂਦਾ, ਕਿ ਹਰ ਸਾਲ ਕਣਕ ਦਾ, ਝੋਨੇ ਦਾ ਨੁਕਸਾਨ ਹੁੰਦਾ ਹੈ। ਬਣੇ ਰਹੋ KALANAUR POST NEWS ਨਾਲ, ਧੰਨਵਾਦ। ਪਾਪਾ, ਕੀ ਨਾਂ ਜੀ ਆਪਣਾ?
ਮਣੀ ਆ ਮੇਰਾ ਨਾਂ ਜੀ।
ਤੇ ਇਹ ਪਾਣੀ ਕਦੋਂ ਦਾ ਆਦਾ ਜੀ?
ਇਹ ਅੱਜ ਪ- ਪੰਜ ਚਾਰ ਦਿਨ ਹੋ ਗਿਆ, ਪੰਜ ਛੇ ਦਿਨ।
ਕਿੰਨੇ ਪਰਿਵਾਰ ਰਹਿੰਦੇ ਇੱਥੇ ਗੁੱਜਰਾਂ ਦੇ?
ਇੱਥੇ ਪੰਜ ਸੱਤ ਡੇਰੇ ਆ।
ਤੇ ਹੁਣ ਇਸ ਟਾਈਮ ਕਿੱਥੇ ਗਏ ਨੇ ਉਹ?
ਆਹ ਵੇ ਹਾਂ, ਪੁਲੋਂ ਪਾਰ ਡੰਗਰ ਬੱਧੇ ਉੱਥੇ, ਉਹਦੇ ਮੈਂ ਉਹ ਸੜਕਾਂ ਦੇ ਵਿੱਚ ਖਲੋਤੇ ਆ, ਹੋਰ ਕੀ ਕਰਨਾ।
ਤੇ ਤੁਸੀਂ ਅਜੇ ਵੀ ਮਤਲਬ ਪਾਣੀ ਲੰਘ ਕੇ ਜਾ ਰਹੇ, ਪਾਣੀ ਲੰਘ ਕੇ ਆ ਰਹੇ, ਪਿੱਛੇ ਆਪਣਾ ਮੱਝਾਂ ਵੀ ਲੰਘ- ਡੰਗਰ ਤੁਹਾਡੇ ਪਿੱਛੇ ਨੇ, ਤੇ ਕਿਵੇਂ ਜੇ ਮਤਲਬ ਪਾਣੀ ਰਾਤ ਨੂੰ ਹੋਰ ਆ ਜਾਂਦਾ ਤੇ ਕੀ ਕਰੋਗੇ?
ਉਧਰ ਡੰਗਰ ਉਧਰ ਲੈ ਜਾਣੇ ਨਾ, ਉਧਰ ਚਲ ਜਾਂਦੇ ਆ।
ਨਹੀਂ ਤੇ ਹੁਣੇ ਮੰਨ ਲਓ ਪਾਣੀ ਆ ਜਾਂਦਾ ਤੇ ਫੇਰ ਕੀ ਕਰੋਗੇ?
ਹੁਣ ਆ ਜਾ ਕੇ ਤਾਂ ਹੁਣੇ ਕੱਢ ਲੈਣੇ।
ਤੇ ਹੋਰ ਕੋਈ ਪਰਿਵਾਰ ਦੇ ਜੀ ਇੱਥੇ ਰਹਿ ਨਹੀਂ ਰਿਹਾ ਕੋਈ?
ਨਹੀਂ।
ਰਾਸ਼ਨ ਪਾਣੀ ਜਾਂ ਕਿਤੇ ਸਭ ਕੁਝ ਉੱਥੇ ਹੀ ਆ?
ਉਹ ਉੱਧਰ ਉੱਧਰ ਹੀ ਹੈ।
ਠੀਕ ਹੈ।
ਕੋਈ ਤੁਹਾਨੂੰ ਬੀਡੀਓ ਦਫ਼ਤਰ ਵੱਲੋਂ ਕਿਸੇ ਨੇ ਆ ਕੇ ਕਿਹਾ ਵੀ ਇੱਥੋਂ ਖਾਲੀ ਕਰੋ ਜਾਂ ਕਿੱਦਾਂ?
ਇੱਥੋਂ
ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਤੁਹਾਡੇ ਕੋਲ ਵੀ ਉੱਠੋ ਇੱਥੋਂ?
ਆਇਆ ਸੀ, ਪੁਲਿਸ ਵਾਲੇ ਬੰਦੇ ਆਏ ਸੀ, ਉਹਨਾਂ ਆਖਿਆ ਵੀ ਪਾਣੀ ਦਾ ਖਤਰਾ, ਕਿਤੇ ਉੱਚੇ ਥਾਂ ਹੋ ਜਾਏ। ਹਾਂ ਹਾਂ ਯਾਰ, ਪੰਜ ਚਾਰ ਦਿਨ ਹੋ ਗਏ ਨੂੰ ਉਹਨੂੰ।
ਅੱਛਾ, ਕਦੋਂ ਆਏ ਸੀ? ਕਿਉਂਕਿ ਹੁਣ ਦੇਖੋ ਨਾ ਪਾਣੀ ਕਿਰਨ ਦੇ ਬਰਾਬਰ ਆ ਚੁੱਕਾ ਹੈ, ਕਾਫੀ ਪਾਣੀ ਹੈ।
ਹਾਂ ਹਾਂ।
ਤੇ ਪਾਣੀ ਉਹਨਾਂ ਦੱਸਿਆ ਸਰ ਆਪਣਾ ਪ੍ਰਸ਼ਾਸਨ ਨੇ ਵੀ ਮਤਲਬ ਹੋਰ ਮਤਲਬ ਮੀਂਹ ਆਉਣਾ ਤਾਂ ਪਾਣੀ ਹੋਰ ਛੱਡ ਸਕਦੇ ਨੇ ਉਹ।
ਹਾਂ।
ਕੀ ਤੁਸੀਂ ਡਿੱਕਣ ਕਿਹਨੂੰ ਦੇ ਫਿਰ ਹੁਣ, ਮਤਲਬ ਕਿਉਂ ਨਹੀਂ ਜਾ ਰਹੇ ਇੱਥੋਂ ਛੱਡ ਕੇ ਫਿਰ ਇਸ ਚੀਜ਼ਾਂ ਨੂੰ?
ਚੱਲ ਜਾਣਾ ਹੁਣ ਘੜੀ ਕੁ, ਡੰਗਰ ਨੂੰ ਪੱਠੇ ਚਾਰ ਕੇ ਲੈ ਜਾਣੇ ਨੇ ਉੱਧਰ।
ਕਿੰਨੇ ਜੀ ਨੇ ਉੱਧਰ ਇੱਥੇ ਤੁਹਾਡੇ?
ਇੱਥੇ ਸਾਡੇ ਪੰਜ ਚਾਰ ਡੇਰੇ ਆ।
ਪੰਜ ਚਾਰ ਡੇਰੇ ਹਨਾ?
ਹਾਂ।
ਸਰਕਾਰ ਨੂੰ ਤੁਸੀਂ ਕੋਈ ਕਰਨੀ ਚਾਹੁੰਦੇ ਹੋ ਅਪੀਲ ਕੋਈ ਵੀ ਤੁਹਾਨੂੰ ਮਤਲਬ ਇੱਥੋਂ ਕਿਤੇ ਹੋਰ ਸ਼ਿਫਟ ਕੀਤਾ ਜਾਵੇ?
ਸਰਕਾਰ ਨੂੰ ਬਥੇਰੇ ਵੋਟਾਂ ਵੀ ਅਸੀਂ ਦਿੱਤੀਆਂ ਨੇ, ਬੇ ਸਭ ਕੁਝ ਦਿੱਤਾ, ਸਾਡਾ ਕੋਈ ਹਿੱਲਾ ਕਰਦਾ ਨਹੀਂ ਹੁੰਦਾ, ਅਸੀਂ ਕੀ ਕਰੀਏ ਫਿਰ?
ਨਹੀਂ।
ਇਹ ਲਾਈ ਨਹੀਂ ਕਰੇ, ਕਿਤੇ ਬਹਿਣ ਨੂੰ ਜਗ੍ਹਾ ਦੇ ਦੇ ਜਾਂ ਕੋਈ ਮਦਦ ਦੇ, ਕੋਈ ਗ੍ਰਾਂਟ ਦੇ ਦੇ ਤੇ ਕਿਤੇ ਅਸੀਂ ਕੋਈ ਘਰ ਕੋਲਾ ਪਾ ਕੇ ਕਿਤੇ ਬਹਿ ਜਾਈਏ ਥੋੜਾ, ਮਦਦ ਦੋ ਇੱਕ ਥਾਂ।
ਠੀਕ ਹੈ।
ਹਾਂ।